ਜੰਝ ਚੜ੍ਹ ਕੇ ਬਟਾਲੇ ਦੇ ਵਿੱਚ ਗਈ। ਫਿਰ ਜਿਹੜੇ ਬਟਾਲੇ ਦੀਆਂ ਅਹਿਮ ਗੱਲਾਂ ਹੈ, ਬਟਾਲੇ ਗੁਰੂ ਨਾਨਕ ਦੇਵ ਮਹਾਰਾਜ ਜੀ ਚਲੇ ਗਏ ਤੇ ਉੱਥੇ ਦੇ ਜਿਹੜੇ ਰਸਮੋ ਰਿਵਾਜ ਸਨ ਵੀ ਜਿਹੜੀਆਂ ਉੱਥੇ ਦੀਆਂ ਕੁੜੀਆਂ ਉਹ ਪ੍ਰਾਹੁਣੇ ਨਾਲ ਹਾਸਾ ਠੱਠਾ ਤੇ ਮਖੌਲ ਕਰਨਾ ਵਿਆਹ ਦੇ ਵੇਲੇ, ਇੱਕ ਕੰਧ ਦੇ ਕੋਲ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਮੰਜੀ ਡਾਹ ਦਿੱਤੀ ਗਈ।
ਜੀ।
ਵਿਉਂਤਬੰਦੀ ਇਹ ਕੀਤੀ ਗਈ ਵੀ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਇੱਥੇ ਬੈਠਣਗੇ ਤਾਂ ਉਹ ਕੱਚੀ ਕੰਧ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਉੱਤੇ ਸੁੱਟ ਦਿੱਤੀ ਜਾਵੇਗੀ, ਗੁਰੂ ਨਾਨਕ ਦੇਵ ਮਹਾਰਾਜ ਜੀ ਲਿਬੜ ਜਾਣਗੇ, ਉਹਨਾਂ ਦਾ ਬੜਾ ਫਿਰ ਹਾਸਾ ਠੱਠਾ ਕੀਤਾ ਜਾਊਗਾ।
ਹੂੰ ਜੀ।
ਜਿਵੇਂ ਆਪਾਂ ਜਾਣਦੇ ਹਾਂ ਵੀ ਇਹ ਤਾਂ ਜਵਾਨੀ ਦੀ ਭਾਵਨਾ ਨਾ, ਮੁਟਿਆਰ ਕੁੜੀਆਂ ਦੀਆਂ ਭਾਵਨਾ ਹੈ।
ਹਾਂਜੀ, ਹਾਂਜੀ।
ਪਰ ਇੱਕ ਬਿਰਧ ਮਾਈ ਨੇ ਇਸ ਗੱਲ ਨੂੰ ਭਾਂਪ ਲਿਆ ਵੀ ਜੇ ਕੰਧ ਡਿੱਗਦੀ ਹੈ ਤਾਂ ਨੁਕਸਾਨ ਪ੍ਰਾਹੁਣੇ ਦਾ ਜ਼ਿਆਦਾ ਵੀ ਹੋ ਸਕਦਾ ਹੈ।
ਬਿਲਕੁਲ ਜੀ।
ਉਹਨੇ ਜਾ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਦੱਸਿਆ ਵੀ ਇਹ ਜਿਹੜੀ ਕੰਧ ਹੈ ਤੁਹਾਡੇ ਪਿੱਛੇ ਪਿੱਛੇ ਜਿਹਦੇ ਕੋਲ ਤੁਹਾਡਾ ਮੰਜਾ ਡਾਹਿਆ ਹੋਇਆ ਹੈ
ਜੀ,
ਇਹ ਕੰਧ ਕੁੜੀਆਂ ਨੇ ਗੇਰ ਦੇਣੀ ਹੈ, ਡੇਗ ਦੇਣੀ ਹੈ ਤੁਹਾਡੇ ਉੱਤੇ, ਤੁਸੀਂ ਇੱਥੋਂ ਉੱਠ ਖੜੋ।
ਹਾਂਜੀ।
ਫਿਰ ਜਿਹੜੀਆਂ ਸਾਡੀਆਂ ਜਨਮ ਸਾਖੀਆਂ 'ਚ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬੋਲ ਹੈ
ਜੀ,
ਉਹ ਇਸ ਤਰ੍ਹਾਂ, ਉਹ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬੀਬੀ ਨੂੰ ਕਿਹਾ, ਕਹਿੰਦੇ ਮਾਈ ਚਿੰਤਾ ਨਾ ਕਰ
ਜੀ,
ਇਹ ਇਹਨਾਂ ਕੁੜੀਆਂ ਦੇ ਹੱਥੋਂ ਕੰਧ ਨੇ ਨਹੀਂ ਗਿਰਨਾ, ਇਹ ਕੰਧ ਨੇ ਤਾਂ ਜੁਗੋ ਜੁਗ ਸਦੀਵੀ ਰਹਿਣਾ ਹੈ, ਸਦਾ ਦੇ ਲਈ ਰਹਿਣਾ ਹੈ।
ਵਾਹਿਗੁਰੂ, ਜੀ।
ਗੁਰੂ ਨਾਨਕ ਦੇਵ ਮਹਾਰਾਜ ਜੀ ਉੱਠੇ ਨਹੀਂ, ਉਹਨਾਂ ਨੇ ਕੋਸ਼ਿਸ਼ ਵੀ ਕੀਤੀ ਹੋਏਗੀ ਗਿਰਨ ਦੀ, ਨਹੀਂ ਗਿਰੀ।
ਜੀ।
ਤੇ ਇਹਦੇ ਵਿੱਚੋਂ ਇਹ ਵੀ ਗੱਲ ਨਿਕਲਦੀ ਹੈ, ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹਨਾਂ ਦੀ ਵਿਉਂਤਬੰਦੀ ਦੱਸ ਦਿੱਤੀ ਤਾਂ ਸਿਆਣੇ ਬੰਦਿਆਂ ਨੇ ਡੇਗਣੇ ਨਹੀਂ ਦਿੱਤੀ।
ਬਿਲਕੁਲ ਜੀ।
ਇਹਨਾਂ ਨੂੰ ਆਪਾਂ ਦੋਏ ਪਾਸੇ ਲੈ ਸਕਦੇ, ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਆਪਣੀ ਤਾਕਤ ਜਾਂ ਮੌਕੇ ਦੇ ਉੱਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਦੋਂ ਇਸ ਗੱਲ ਨੂੰ ਭਾਂਪ ਲਿਆ ਤੇ ਉਹ ਗੱਲ ਜਦੋਂ ਖੋਲ੍ਹ ਕੇ ਦੱਸੀ ਤਾਂ ਸਿਆਣਿਆਂ ਨੇ ਕੁੜੀਆਂ ਨੂੰ ਰੋਕਤਾ।
ਜੀ, ਜੀ।
ਤੇ ਜਿਹੜੀ ਉਹ ਕੰਧ ਸੀ ਨਾ, ਕੰਧ ਅੱਜ ਵੀ ਮੌਜੂਦ ਹੈ ਤੇ ਤੁਸੀਂ ਲਾ ਲਓ ਵੀ ਪੰਜ ਸੌ ਸਾਲ ਤੋਂ ਉੱਤੇ ਸਮਾਂ ਹੋ ਗਿਆ।
ਬਿਲਕੁਲ ਜੀ।
ਤੇ ਉਹ ਜਿਹੜੀ ਕੱਚੀ ਕੰਧ ਉਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਉੱਤੇ ਡੇਗਣ ਲੱਗੇ ਸਨ, ਉਹ ਅੱਜ ਵੀ ਮੌਜੂਦ ਹੈ, ਸੀਸਿਆਂ ਦੇ ਵਿੱਚ ਮੜ੍ਹੀ ਹੋਈ ਹੈ ਉਹ।
ਹੂੰ ਜੀ।
ਤੇ ਇਸ ਦੇ ਨਾਲ ਹੀ ਜਿਹੜੀ ਸ਼ਰਧਾ ਹੁੰਦੀ ਹੈ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਮਹਾਰਾਜਾ ਸ਼ੇਰ ਸਿੰਘ ਨੇ
ਹੂੰ ਹਾਂਜੀ
ਇਸ ਗੁਰਦੁਆਰਾ ਕੰਧ ਸਾਹਿਬ ਦੀ ਸੇਵਾ ਕਰਵਾਈ।
ਜੀ।
ਮੈਂ ਦਰਸ਼ਨ ਨਹੀਂ ਕੀਤੇ ਹੁਣ ਮੌਜੂਦਾ, ਪਰ ਜੋ ਲਿਖਿਆ ਮਿਲਦਾ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਮਹਾਰਾਜਾ ਸ਼ੇਰ ਸਿੰਘ ਨੇ ਜਿਹੜਾ ਕੰਧ ਸਾਹਿਬ ਗੁਰਦੁਆਰਾ ਦਰਬਾਰ ਸਾਹਿਬ ਬਣਾਇਆ ਸੀ, ਉਹੀ ਮੌਜੂਦ ਹੈ।
ਜੀ।